ਲਓ ਜੀ, ਅਗਰ ਤੁਹਾਡੇ ਵੀ ਰੋਟੀ ਬਚ ਜਾਵੇ ਤਾਂ ਉਸ ਨੂੰ ਵੇਸਟ ਨਾ ਸਮਝੋ, ਨਾ ਹੀ ਤੁਸੀਂ ਉਸ ਨੂੰ ਸਿੱਟੋ। ਬਹੁਤ ਹੀ ਵਧੀਆ ਟੇਸਟੀ ਨੂਡਲ ਬਣ ਕੇ ਤਿਆਰ ਹੋ ਜਾਂਦੇ, ਇਸ ਤਰ੍ਹਾਂ ਬਣਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ, ਆਪਣੇ ਆਪਣੇ ਪਰਿਵਾਰਾਂ ਦੇ ਨਾਲ ਹੱਸਦਾ ਵਸਦਾ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਆਏ ਜੀ। ਮੇਰੇ ਦੋ ਤੋਂ ਤਿੰਨ ਰੋਟੀਆਂ ਬਚੀਆਂ ਹੋਈਆਂ ਸੀ ਤੇ ਪ੍ਰਦੀਪ ਨੇ ਸਕੂਲੋਂ ਆਉਣਾ ਸੀ ਕਿ ਮੇਰੇ ਕੋਲ ਕੋਈ ਹੋਰ ਓਪਸ਼ ਆਪਸ਼ਨ ਹੈ ਨਾ ਸੀ ਬਣਾਉਣ ਦਾ। ਮੈਂ ਸੋਚਿਆ ਚਲੋ ਕੁਛ ਅੱਜ ਵਧੀਆ ਬਣਾਉਂਦੇ ਹਾਂ, ਕਿਉਂਕਿ ਇੱਕ ਦਿਨ ਮੈਂ ਅੱਗੇ ਵੀ ਇਹ ਬਣਾਈਆਂ ਸੀਗੀਆਂ ਤਾਂ ਬਹੁਤ ਟੇਸਟੀ ਬਣ ਕੇ ਤਿਆਰ ਹੋਈਆਂ ਸੀਗੀਆਂ। ਸੋ ਜੀ, ਇਸ ਤਰ੍ਹਾਂ ਰੋਟੀਆਂ ਨੂੰ ਲੈ ਲੈਣਾ, ਇਸ ਤਰ੍ਹਾਂ ਉਹਨਾਂ ਨੂੰ ਨਾ ਇੱਕ ਬਰੀਕ ਇੱਕ ਆਪਾਂ ਫੋਲਡ ਕਰ ਲੈਣਾ ਰੋਟੀਆਂ ਨੂੰ। ਫੋਲਡ ਕਰਕੇ ਇਸ ਤਰ੍ਹਾਂ ਨਾਈਫ ਦੇ ਨਾਲ, ਚਾਕੂ ਦੇ ਨਾਲ ਤੁਸੀਂ ਇਸ ਤਰ੍ਹਾਂ ਬਰੀਕ ਬਰੀਕ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਕੱਟ ਲੈਣਾ ਆ। ਬਰੀਕ ਸਾਈਜ਼ ਜਿਹਾ ਕੱਟਣਾ ਆ, ਨਾ ਬਹੁਤਾ ਮੋਟਾ ਨਹੀਂ ਕੱਟਣਾ। ਯਕੀਨ ਜਾਣਿਓ, ਬਹੁਤ ਹੀ ਟੇਸਟੀ ਇਹ ਨੂਡਲਸ ਬਣ ਕੇ ਤਿਆਰ ਹੁੰਦੇ ਆ ਜੀ। ਅਤੇ ਇਸ ਤਰ੍ਹਾਂ ਸਾਰੀ ਰੋਟੀ ਨੂੰ ਪੂਰੀ ਤਰ੍ਹਾਂ ਕੱਟ ਕੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਅਤੇ ਜਿਹੜੀਆਂ ਮੈਦੇ ਦੀਆਂ ਚੀਜ਼ਾਂ ਆ, ਉਹ ਬੱਚਿਆਂ ਲਈ ਵੀ, ਬੱਚਿਆਂ ਨੂੰ ਵੀ ਖਰਾਬ ਕਰਦੀਆਂ, ਖਾਸ ਕਰਕੇ ਬੱਚਿਆਂ ਨੂੰ ਬਹੁਤ ਜ਼ਰੂਰੀ ਆ ਮੈਦਾ, ਮੈਦੇ ਤੋਂ ਬਣੀਆਂ ਚੀਜ਼ਾਂ ਨੂੰ ਅਵਾਇਡ ਕਰੋ। ਅਤੇ ਬੱਚਿਆਂ ਨੂੰ ਬਣਾ ਕੇ ਦੇ ਦਿਓ, ਬਹੁਤ ਖੁਸ਼ ਹੋ ਕੇ ਖਾਣਗੇ। ਉਹਨਾਂ ਨੂੰ ਦੱਸੋ ਕਿ ਨੂਡਲਸ ਬਣਾਏ ਆ ਤੁਹਾਡੇ ਵਾਸਤੇ ਜਾਂ ਮੈਗੀ ਬਣਾਈ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਉਹਨਾਂ ਨੂੰ ਤਾਂ ਇਹੋ ਹੀ ਟੇਸਟ ਚਾਹੀਦਾ। ਟੇਸਟ ਸਾਡਾ ਸੇਮ ਉਹੀ ਹੋਊਗਾ, ਟੇਸਟ ਵਿੱਚ ਕੋਈ ਵੀ ਫਰਕ ਨਹੀਂ ਆਵੇਗਾ। ਇਸ ਤਰ੍ਹਾਂ ਦੋ ਰੋਟੀਆਂ ਜਿਹੜੀਆਂ ਹੋਰ ਸੀ, ਉਹ ਇੱਕ ਦੀਆਂ ਬਣਾਈਆਂ, ਦੋ ਦੀ ਮੈਂ ਹੋਰ ਬਣਾਉਣ ਲੱਗੀ ਹਾਂ। ਅਤੇ ਸਾਰੇ ਖੁਸ਼ ਹੋ ਕੇ ਖਾਂਦੇ ਆ, ਬੱਚਿਆਂ ਨੂੰ ਸਪੈਸ਼ਲੀ ਬੱਚਿਆਂ ਨੂੰ ਪਸੰਦ ਹੁੰਦੀਆਂ। ਅਤੇ ਸੋ ਜੀ, ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਬਣਾ ਕੇ ਦਿਓ, ਬੱਚੇ ਬਿਲਕੁਲ ਵੀ ਉਹਨਾਂ ਨੂੰ ਪਤਾ ਨਹੀਂ ਲੱਗੂਗਾ ਕਿ ਆਪਾਂ ਰੋਟੀ ਤੋਂ ਬਣਾਈਆਂ, ਉਹ ਸਗੋਂ ਖੁਸ਼ ਹੋ ਕੇ ਖਾਣਗੇ ਅਤੇ ਰੋਜ਼ ਹੀ ਇਹੋ ਜਿਹੀ ਚੀਜ਼ ਮੰਗਣਗੇ। ਹੈਲਥੀ ਆ, ਸਿਹਤ ਵਾਸਤੇ ਠੀਕ ਆ, ਕਿਉਂਕਿ ਇਹ ਸਾਡੇ ਕਣਕ ਦੇ ਆਟੇ ਦੀਆਂ ਬਣੀਆਂ ਹੋਈਆਂ। ਚਾਹੇ ਤੁਸੀਂ ਤਾਜ਼ੀਆਂ ਰੋਟੀਆਂ ਬਣਾ ਕੇ ਉਹਦੀਆਂ ਵੀ ਬਣਾ ਸਕਦੇ ਆ ਜੀ, ਅਤੇ ਤਾਜ਼ੀਆਂ ਰੋਟੀਆਂ ਦੀ ਵੀ ਬਣਦੀਆਂ, ਮੈਂ ਤੁਹਾਨੂੰ ਉਹ ਵੀ ਮੈਂ ਰੈਸਪੀ ਦਊਂਗੀ ਜੀ। ਇਸ ਤਰ੍ਹਾਂ ਲਸਣ ਅਦਰਕ ਕੱਦੂਕਸ ਕੀਤਾ ਹੋਇਆ, ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਗਾਜਰ ਤੇ ਮੋਟਾ ਕੱਟਿਆ ਹੋਇਆ ਪਿਆਜ਼। ਤੁਸੀਂ ਬੰਦ ਗੋਭੀ ਵੀ ਲੈ ਸਕਦੇ ਹੋ, ਹੋਰ ਜਿਹੜੀ ਚੀਜ਼ ਵੀ ਚਾਹੀਦੀ ਤੁਸੀਂ ਲੈ ਸਕਦੇ ਆ। ਪੈਨ ਰੱਖ ਦਿੱਤੀ ਅਸੀਂ ਗੈਸ 'ਤੇ, ਗੈਸ ਦੀ ਫਲੇਮ ਕਰਤੀ ਔਨ। ਇਹਦੇ ਵਿੱਚ ਦੋ ਤੋਂ ਤਿੰਨ ਚ ਚਮਚ ਹੀ ਆਪਾਂ ਆਇਲ, ਕੁਕਿੰਗ ਆਇਲ ਪਾਉਣਾ ਆ। ਕੋਈ ਵੀ ਤੁਸੀਂ ਕੁਕਿੰਗ ਆਇਲ ਪਾ ਸਕਦੇ ਆ ਜੀ, ਅਤੇ ਮਸਟਰਡ ਆਇਲ, ਮਤਲਬ ਸਰ੍ਹੋਂ ਦਾ ਆਇਲ ਨਾ ਪਾਇਓ ਜੀ, ਅਤੇ ਉਹ ਕਿਉਂਕਿ ਉਹਦਾ ਇੱਕ ਫਲੇਵਰ ਹੁੰਦਾ। ਅਗਰ ਪਾਉਣਾ ਤਾਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਐਨ ਉਹਦੀ ਜਿਹੜੀ ਕੜੱਤਣ ਹੁੰਦੀ ਹੈ ਇੱਕ ਉਹਦਾ ਕੜੱਤਣ ਜਿਹੀ ਖਤਮ ਕਰਕੇ ਫਿਰ ਤੁਸੀਂ ਉਹਨੂੰ ਉਹ ਵੀ ਪਾ ਸਕਦੇ ਆ। ਵੈਸੇ ਤੁਸੀਂ ਨੋਰਮਲ ਜਿਹੜਾ ਕੁਕਿੰਗ ਆਇਲ ਹੁੰਦਾ ਉਹ ਪਾ ਸਕਦੇ, ਜਿਹਨੂੰ ਆਪਾਂ ਰਿਫਾਈਨਡ ਕਹਿੰਦੇ ਆ, ਜਾਂ ਤੁਸੀਂ ਬਟਰ ਪਾ ਲਓ ਜਾਂ ਤੁਸੀਂ ਦੇਸੀ ਘਿਓ ਪਾ ਲਓ, ਠੀਕ ਹੈ ਜੀ।
ਜੇਕਰ ਤੁਸੀਂ ਬਟਰ ਜਾਂ ਦੇਸੀ ਘੇ 'ਚ ਪਾਓਗੇ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀਆਂ। ਅਤੇ ਇਸ ਤਰ੍ਹਾਂ ਜੀ ਸਭ ਤੋਂ ਪਹਿਲਾਂ ਮੈਂ ਲਸਣ ਅਤੇ ਅਦਰਕ ਦਾ ਜਿਹੜਾ ਕੱਦੂਕਸ ਕੀਤਾ ਹੋਇਆ ਇਹ ਪਾਇਆ, ਇਹਨੂੰ ਅੱਧਾ ਕੁ ਮਿੰਟ ਭੁੰਨਿਆ। ਭੁੰਨਣ ਤੋਂ ਬਾਅਦ ਨਾਲ ਹੀ ਮੋਟੇ ਕੱਟੇ ਹੋਏ ਜਿਹੜੇ ਪਿਆਜ਼ ਆ ਇਹ ਪਾ ਦੇਣੇ ਆ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਤੇ ਜੀ ਅਗਰ ਪਹਿਲੀ ਵਾਰੀ ਦੇਖ ਰਿਹਾ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ ਜੀ। ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਦੇਖਿਆ ਕਰੋ ਵੀਡੀਓ ਅਤੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਬਣਾ ਕੇ ਦਿਆ ਕਰੋ। ਪ੍ਰਦੀਪ ਦੇ ਵੀ ਸਕੂਲ ਆ, ਜਦੋਂ ਪ੍ਰਦੀਪ ਸਕੂਲ ਤੋਂ ਆਈ, ਉਹਦੇ ਆਉਂਦੇ ਨੂੰ ਮੈਂ ਇਹ ਰੈਸਪੀ ਬਣਾ ਕੇ ਤਿਆਰ ਕਰ ਚੁੱਕੀ ਸੀ। ਅਤੇ ਇਸ ਤਰ੍ਹਾਂ ਪਿਆਜ਼ ਨੂੰ ਵੀ ਬਹੁਤ ਜ਼ਿਆਦਾ ਮੈਸ਼ ਨਹੀਂ ਕਰਨਾ, ਸਿਰਫ ਹਲਕਾ ਜਿਹਾ ਇਹਨੂੰ ਕਰੰਚੀ ਜਿਹਾ ਰੱਖਣਾ ਪਿਆਜ਼ ਨੂੰ। ਰੱਖਣ ਤੋਂ ਬਾਅਦ ਜੀ ਇਸ ਤਰ੍ਹਾਂ ਜਦੋਂ ਥੋੜ੍ਹਾ ਜਿਹਾ ਇਹ ਪਿਆਜ਼ ਦਾ ਰੰਗ ਪਿੰਕ ਜਿਹਾ ਹੋ ਜਾਵੇ, ਉਸ ਤੋਂ ਬਾਅਦ ਗੈਸ ਦੀ ਫਲੇਮ ਜਿਹੜੀ ਆ ਥੋੜ੍ਹੀ ਘੱਟ ਕਰ ਦੇਣੀ ਆ। ਘੱਟ ਕਰਕੇ ਫਿਰ ਆਪਾਂ ਇਹ ਪਾਣੀਆਂ ਸ਼ਿਮਲਾ ਮਿਰਚਾਂ, ਬਰੀਕ ਕੱਟੀ ਹੋਈ ਗਾਜਰ, ਅਤੇ ਜੀ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਨਾ। ਹੋਰ ਵੀ ਤੁਸੀਂ ਜਿਹੜੀ ਵੀ ਕੋਈ ਸਬਜ਼ੀ ਪਾਣੀ ਚਾਹੋ ਤੁਸੀਂ ਪਾ ਸਕਦੇ ਆ। ਗੈਸ ਗੈਸ ਦੀ ਜਿਹੜੀ ਫਲੇਮ ਆ ਉਹ ਤੁਸੀਂ ਮੀਡੀਅਮ ਰੱਖਣੀ ਆ, ਤੇਜ਼ ਨਹੀਂ ਕਰ, ਥੋੜ੍ਹੀ ਤੇਜ਼ ਰੱਖਣੀ, ਯਾਨੀ ਕਿ ਬਿਲਕੁਲ ਲੋ ਨਹੀਂ ਕਰਨੀ ਹੈਗੀ, ਕਿਉਂਕਿ ਜਿਹੜੀ ਇਹ ਨੂਡਲਸ ਆ ਹਾਈ ਫਲੇਮ 'ਤੇ ਹੀ ਬਣਦੇ ਆ। ਮੀਡੀਅਮ ਮੀਡੀਅਮ ਜਿਹੜੀ ਗੈਸ ਹੁੰਦੀ ਆ ਵਧੀਆ ਹੁੰਦੀ ਹੈ ਅਤੇ ਬਹੁਤ ਵਧੀਆ ਸਾਡੀ ਇਹ ਚੀਜ਼ ਬਣ ਜਾਂਦੀ ਆ। ਅਤੇ ਇਸ ਤਰ੍ਹਾਂ ਇੱਕ ਚਮਚ ਭਰ ਕੇ ਮੈਂ ਵਾਈਟ ਵਿਨੀਗਰ ਦਾ ਲਿਆ ਆ, ਇਹ ਪਾਤਾ ਜੀ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਮਿਕਸ ਕਰਨ ਤੋਂ ਪਹਿਲਾਂ ਹੀ ਨਾਲ ਹੀ ਮੈਂ ਪਾਤੀ ਜੀ ਸੋਇਆ ਸੌਸ। ਸੋਇਆ ਸੌਸ ਦੇ ਵੀ ਜੀ ਦੋ ਤੋਂ ਤਿੰਨ ਚਮਚ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਤੁਸੀਂ ਪਾ ਸਕਦੇ ਆ, ਕਿਉਂਕਿ ਇਹ ਸੋਲਟਡ ਹੁੰਦੀ ਆ, ਤੁਸੀਂ ਨਮਕ ਬਹੁਤ ਹਿਸਾਬ ਦੇ ਨਾਲ ਪਾਉਣਾ ਆ। ਨਮਕ ਅਗਰ ਜ਼ਰੂਰਤ ਪਵੇ ਤਾਂ ਤੁਸੀਂ ਪਾ ਸਕਦੇ ਆ। ਇਹ ਸੋਇਆ ਸੌਸ ਵੀ ਨਮਕੀਨ ਹੁੰਦੀ ਆ, ਇਹਦੇ ਵਿੱਚ ਨਮਕ ਬਹੁਤ ਜ਼ਿਆਦਾ ਹੁੰਦਾ ਆ। ਗੈਸ ਦੀ ਫਲੇਮ ਲੋ ਨਾ ਕਰਿਓ, ਬਿਲਕੁਲ ਮੀਡੀਅਮ ਰੱਖਿਓ ਜੀ। ਨਾਲ ਹੀ ਜਿਵੇਂ ਜੀ ਇਹ ਹੈਗੀ ਆ ਜੀ ਕੈਚਅਪ। ਕੈਚਅਪ ਦੇ ਵਿੱਚ ਮੈਂ ਸਾਰੇ ਮਸਾਲੇ ਰਲਾਏ ਹੋਏ ਸੀ, ਜਿਵੇਂ ਕਿ ਚਿੱਲੀ ਫਲੈਕਸ ਹੋਏ, ਰੈੱਡ ਚਿੱਲੀ ਪੇਸਟ ਹੋਈ, ਇਹ ਸਾਰੀਆਂ ਮੈਂ ਇੱਕ ਥਾਂ 'ਤੇ ਮਿਕਸ ਕੀਤੀਆਂ ਕਰਕੇ ਰੱਖੀਆਂ ਹੋਈਆਂ ਸੀ ਪਹਿਲਾਂ ਹੀ ਜੀ। ਅਤੇ ਇਸ ਕਰਕੇ ਸੋਰੀ ਮੇਰੇ ਤੋਂ ਸਕਿੱਪ ਹੋ ਗਈਆਂ, ਦਿਖਾ ਨਹੀਂ ਹੋਈਆਂ। ਥੋੜ੍ਹਾ ਜਿਹਾ ਮੈਂ ਟੇਸਟ ਦੇ ਅਕੋਰਡਿੰਗ ਥੋੜ੍ਹਾ ਜਿਹਾ ਨਮਕ ਪਾਇਆ ਆ। ਅਤੇ ਇਹ ਹੈਗੀ ਆ ਜੀ ਕਾਲੀ ਮਿਰਚ, ਤਾਜ਼ੀ ਫਰੈਸ਼ ਕੁੱਟੀ ਹੋਈ ਕਾਲੀ ਮਿਰਚ, ਸਾਬਤ ਕਾਲੀਆਂ ਮਿਰਚਾਂ ਮੈਂ ਪਾਈਆਂ ਹੋਈਆਂ। ਜਦੋਂ ਜ਼ਰੂਰਤ ਹੋਵੇ ਉਸ ਇਹਨੂੰ ਤਾਜ਼ੀਆਂ ਤੁਸੀਂ ਮਿਰਚਾਂ ਨੂੰ ਕਰਸ਼ ਕਰਕੇ ਪਾ ਸਕਦੇ ਹੋ, ਬਹੁਤ ਵਧੀਆ, ਬਹੁਤ ਸੋਹਣਾ ਟੇਸਟ ਆਉਂਦਾ ਆ ਕਾਲੀ ਮਿਰਚ ਦਾ ਵੀ। ਅਤੇ ਅਗਰ ਤੁਸੀਂ ਸਪਾਈਸੀ ਖਾਣਾ ਚਾਹੁੰਦੇ ਹੋ, ਥੋੜ੍ਹਾ ਸਪਾਈਸੀ ਕਰ ਸਕਦੇ ਆ, ਪਰ ਬੱਚਿਆਂ ਲਈ ਨਾ ਕਰਿਓ, ਕਿਉਂਕਿ ਬੱਚੇ ਇਸ ਤਰ੍ਹਾਂ ਨਹੀਂ ਖਾਂਦੇ, ਨਾ ਬਹੁਤੀ ਸਪਾਈਸੀ ਹੋਵੇ ਨਾ ਬਹੁਤੀ ਘੱਟ ਹੋਵੇ। ਉਸ ਤੋਂ ਬਾਅਦ ਜੀ ਇਹ ਪਾ ਦੇਣੇ ਆਪਣੇ ਆਪਾਂ ਜਿਹੜੇ ਕੱਟੇ ਹੋਏ ਸੀ ਬਰੀਕ ਨੂਡਲਸ। ਬਹੁਤ ਟੇਸਟੀ ਬਣ ਕੇ ਤਿਆਰ ਹੋਏ ਸੀ ਜੀ। ਸਾਡੇ ਤਾਂ ਸਾਰਿਆਂ ਨੇ ਹੱਥੋਂ ਹੱਥ ਸਭ ਨੇ ਟੇਸਟ ਕਰਦਿਆਂ ਕਰਦਿਆਂ ਨੇ ਸਭ ਨੇ ਖਾ ਲਏ। ਟੇਸਟੀ ਬਣੇ ਸੀਗੇ ਕਿ ਇੱਕ ਮੇਰੇ ਤੋਂ ਬਣੇ ਘੱਟ ਸੀਗੇ, ਇਸ ਕਰਕੇ ਦੁਬਾਰਾ ਬਣਾਏ ਸੀ, ਉਹ ਮੈਂ ਫਿਰ ਸਾਰਿਆਂ ਨੂੰ ਦੁਬਾਰਾ ਖਵਾਏ ਸੀ। ਸੋ ਜੀ ਇਹ ਰੈਸਪੀ ਜਿਹੜੀ ਹੈ ਤੁਸੀਂ ਟਰਾਈ ਕਰਕੇ ਦੇਖਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਬੜੇ ਵੀ ਖਾਣਗੇ, ਕਿਉਂਕਿ ਸਾਡੇ ਵੱਡੇ ਹੋਣ ਜਾਂ ਕੋਈ ਵੀ ਬਜ਼ੁਰਗ ਹੋਣ, ਉਹਨਾਂ ਨੂੰ ਮੈਦੇ ਵਾਲੀਆਂ ਚੀਜ਼ਾਂ ਨਹੀਂ ਸੂਟ ਕਰਦੀਆਂ। ਸੋ ਇਸ ਕਰਕੇ ਤੁਸੀਂ ਆਹ ਨੂਡਲ ਬਣਾ ਕੇ ਖਿਲਾਇਓ, ਕਿਉਂਕਿ ਇਹਦੇ ਵਿੱਚ ਸਬਜ਼ੀਆਂ ਵੀ ਆ, ਇਹਦੇ ਵਿੱਚ ਸਾਡਾ ਕਣਕ ਦੀ ਨੂਡਲਸ ਆ, ਕਣਕ ਦੇ ਰੋਟੀ ਦੇ ਹੈ ਨਾ ਬਣੇ ਹੋਏ, ਅਤੇ ਥੋੜ੍ਹੇ ਜਿਹੇ ਮੈਂ ਚਿੱਲੀ ਫਲੈਕਸ ਪਾਏ ਆ, ਇਹਦਾ ਵੀ ਫਲੇਵਰ ਬਹੁਤ ਸੋਹਣਾ ਦਾ, ਬੱਚੇ ਨੂੰ ਵੀ ਪਸੰਦ ਆਉਂਦੇ ਆ, ਕੌੜੇ ਨਹੀਂ ਜੀ ਹੁੰਦੇ ਇੰਨੇ ਜ਼ਿਆਦਾ ਅਤੇ ਟੇਸਟੀ ਹੁੰਦੇ ਆ। ਹੋਰ ਤੁਸੀਂ ਚਾਹੋ ਤਾਂ ਤੁਸੀਂ ਹੋਰ ਵੀ ਆਪਣੇ ਕੋਲ ਔਰੀਗੈਨੋ ਪਾ ਸਕਦੇ, ਹੋਰ ਕੁਛ, ਪਰ ਜੋ ਘਰ ਦੇ ਵਿੱਚ ਮੌਜੂਦ ਹੁੰਦਾ ਉਸ ਤੋਂ ਹੀ ਚੀਜ਼ਾਂ ਤੋਂ ਇਹ ਬਣਾਓ ਅਤੇ ਬਹੁਤ ਟੇਸਟੀ ਤਿਆਰ ਹੁੰਦੀ। ਪਾਉਣ ਨੂੰ ਤਾਂ ਤੁਸੀਂ ਇਹਦੇ ਵਿੱਚ ਗ੍ਰੀਨ ਚਿੱਲੀ ਸੌਸ ਵੀ ਪਾ ਸਕਦੇ, ਕੁਛ ਵੀ ਪਾ ਸਕਦੇ, ਪਰ ਇੰਨਾ ਕੁ ਹੀ ਬਹੁਤ ਆ, ਟੇਸਟੀ ਬਹੁਤ ਬਣਦੀਆਂ। ਇੰਨੀਆਂ ਕੁ ਜਿੰਨੀਆਂ ਕੁ ਆਪਾਂ ਫਾਰਮੈਲਿਟੀ ਤੋਂ ਅਲੱਗ ਹਟ ਕੇ ਚੀਜ਼ ਨੋਰਮਲ ਸਿੰਪਲ ਤਰੀਕੇ ਦੇ ਨਾਲ ਘਰ 'ਚ ਬਣਾਵਾਂਗੇ ਨਾ, ਉਨੀ ਵਧੀਆ ਬਣ ਕੇ ਤਿਆਰ ਹੋਊਗੀ ਜੀ। ਲਓ, ਝਟਪਟ ਸਾਡੇ ਨੂਡਲਸ ਬਣ ਕੇ ਤਿਆਰ ਹੋ ਗਏ ਆ। ਦੇਖੋ ਕਿੰਨੇ ਵਧੀਆ, ਬਿਲਕੁਲ ਇਕੱਲੇ ਇਕੱਲੇ ਨੂਡਲਸ ਦੀ ਤਰ੍ਹਾਂ ਬਣੇ ਆ। ਅਤੇ ਜੀ ਸਾਰਿਆਂ ਨੇ ਖੁਸ਼ ਹੋ ਕੇ ਖਾਧੇ ਅਤੇ ਤੁਸੀਂ ਵੀ ਖਾਇਓ, ਬਣਾਇਓ ਜੀ। ਅਤੇ ਨਾਲ ਹੀ ਚਾਹ ਬਣਾ ਲਈ ਸੀ ਅਸੀਂ, ਕਿਉਂਕਿ ਸੋਫਟ ਡਰਿੰਕ ਬਹੁਤ ਘੱਟ ਪੀਂਦੇ ਆ, ਅਵਾਇਡ ਕਰਦੇ ਆ ਸਾਰੇ। ਅਤੇ ਆਪਾਂ ਚਾਹ ਗਰਮਾ ਗਰਮ ਬਣਾਈ ਅਤੇ ਨਾਲ ਬਣਾਏ ਨੂਡਲ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਜੀ। ਬਣਾ ਕੇ ਦੇਖਿਓ ਜੀ, ਤੁਸੀਂ ਇੱਕ ਵਾਰੀ ਬਣਾਓਗੇ ਤੁਹਾਡਾ ਰੋਜ਼ ਬਣਾਉਣ ਨੂੰ ਦਿਲ ਕਰੇਗਾ ਅਤੇ ਤੁਸੀਂ ਰੋਜ਼ ਦੋ ਤੋਂ ਚਾਰ ਰੋਟੀਆਂ ਵੱਧ ਹੀ ਬਣਾਉਂਗੇ, ਕਿਉਂਕਿ ਆਦਤ ਪੈ ਜਾਂਦੀ ਆ ਖਾਣ ਦੀ ਅਤੇ ਟੇਸਟੀ ਬਹੁਤ ਬਣਦੇ ਆ। ਅਤੇ ਦੋ ਤੇ ਦੋ ਚਾਰ ਸਬਜ਼ੀਆਂ ਤਾਂ ਸਾਡੇ ਘਰ ਪਈਆਂ ਹੀ ਹੁੰਦੀਆਂ, ਥੋੜ੍ਹ ਥੋੜ੍ਹੀਆਂ ਆਪਾਂ ਫਰਿੱਜਾਂ ਦੇ ਵਿੱਚ ਆਮ ਹੀ ਰੱਖ ਲੈਂਦੇ ਹਾਂ। ਅਤੇ ਇਸ ਤਰ੍ਹਾਂ ਬਣਾਇਓ। ਪ੍ਰਦੀਪ ਆ ਗਏ ਸੀ, ਪ੍ਰਦੀਪ ਨੇ ਵੀ ਟੇਸਟ ਕੀਤਾ, ਕਹਿੰਦੀ ਮੰਮਾ ਬਹੁਤ ਟੇਸਟੀ ਬਣਿਆ, ਅਤੇ ਜਲਦੀ ਜਲਦੀ ਚਲੋ ਖਾਂਦੇ ਹਾਂ। ਲਓ ਜੀ, ਵੀਡੀਓ ਵੀਡੀਓ ਮਿਲਦੇ ਆ ਹੁਣ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੇ ਜੀ। ਅਤੇ ਤੁਸੀਂ ਬਣਾਇਓ, ਕਮੈਂਟ ਕਰਿਓ ਕਿਹੋ ਜਿਹੀ ਰੈਸਪੀ ਲੱਗੀ ਆ ਤੁਹਾਨੂੰ। ਸਭ ਤੋਂ ਵੱਡੀ ਗੱਲ ਇਹ ਆ ਕਿ ਹੈਲਥੀ ਆ, ਬੱਚਿਆਂ ਵਾਸਤੇ ਹੈਲਥੀ ਆ। ਇੱਕ ਬਹਾਨੇ ਦੇ ਨਾਲ ਬੱਚਾ ਸਬਜ਼ੀ ਵੀ ਖਾ ਲੈਂਦਾ ਆ। ਸਬਜ਼ੀਆਂ ਤੁਸੀਂ ਜਿੰਨੀਆਂ ਚਾਹੋ ਖਾ ਸਕਦੇ ਆ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।